ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਜਿਹੜੀ ਕਵਿਤਾ ਮੈਂ ਬੋਲਣ ਲੱਗਾ, ਜ਼ਰੂਰ ਸੁਣਨੀ ਆ। ਸੁਣ ਕੇ ਮੈਂ ਇਹ ਨਹੀਂ ਕਹੂੰਗਾ ਕਿ ਤੁਸੀਂ ਇਹਨੂੰ ਸ਼ੇਅਰ ਸਬਸਕ੍ਰਾਈਬ ਕਰੋ, ਜਿਹਦੇ ਕੋਲ ਵੀ ਨੋਟੀਫਿਕੇਸ਼ਨ ਜਾਂਦਾ, ਜ਼ਰੂਰ ਸੁਣੋ ਜੀ। ਜ਼ੁਬਾਨ ਕਾਦਰ ਸੁਣੀ, ਜ਼ੁਬਾਨ ਕੁਦਰਤ, ਕੁਦਰਤ ਵਿੱਚ ਹੈ ਕਾਦਰ ਦਾ ਨੂਰ ਬੰਦੇ। ਜਰੇ ਜਰੇ ਅੰਦਰ ਜਦ ਗੁਰੂ ਦਿਸਦਾ, ਬੈਠਾ ਅੰਦਰੇ ਲੱਭਦਾ ਦੂਰ ਬੰਦੇ। ਦੂਰ ਦੂਈ ਹੈ ਸੱਚ ਤੋਂ ਦੂਰ ਕਰਦੀ, ਫਿੱਕਾ ਰਸ ਫਿੱਕਾ ਸਰੂਰ ਬੰਦੇ। ਜਿਸ ਰਸ ਨੂੰ ਲੱਭਦਾ ਵਿੱਚ ਡੇਰੇ, ਹਰ ਪੱਖ ਤੋਂ ਰਸ ਭਰਪੂਰ ਬੰਦੇ। ਕੱਚੀ ਕੋਠੜੀ ਰਸ ਨੂੰ ਕੈਦ ਕਰਕੇ, ਕੱਚੀ ਮਿੱਟੀ ਦਾ ਕਰੇ ਗਰੂਰ ਬੰਦੇ, ਕੱਚੀ ਮਿੱਟੀ ਦਾ ਕਰੇ ਗਰੂਰ ਬੰਦੇ। ਇਸ ਮਿੱਟੀ ਨੂੰ ਮਿੱਟੀ ਮੰਨ ਪਹਿਲਾਂ, ਫਿਰ ਦਾਖਲਾ ਮਿਲੂ ਜ਼ਰੂਰ ਬੰਦੇ। ਸੀਸ ਰੱਖ ਕੇ ਸੀਸ ਦਾਖਲੇ ਦੀ ਤਾਰੀਂ ਫ਼ੀਸ ਤੇ ਜਨਮ ਸਵਾਰ ਜਾਵੀਂ। ਬਹੁਤੇ ਜਨਮਾਂ ਦਾ ਭਟਕਿਆ ਆਣ ਪਹੁੰਚਾ, ਜੇਕਰ ਜਿੱਤਣਾ ਤਾਂ ਪਹਿਲਾਂ ਹਾਰ ਜਾਵੀਂ। ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤਤ। ਸਾਰਿਆਂ ਨੂੰ ਮਿੱਠਾ ਬੋਲੋ, ਵਧੀਆ ਬੋਲੋ, ਮਿਲ ਜੁਲ ਕੇ ਰਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।